ਜਪੁਜੀ ਸਾਹਿਬ ਦੇ ਪਾਠ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਚਾਰ ਪੌੜੀਆਂ ਸੁਣਨ ਦੀਆਂ ਤੇ ਚਾਰ ਪੌੜੀਆਂ ਮੰਨਣ ਦੀਆਂ ਦੀ ਬਖਸ਼ਿਸ਼ ਕੀਤੀ ਹੈ। ਪਹਿਲਾਂ ਅਸੀਂ ਕੋਈ ਵਿਚਾਰ ਸੁਣਦੇ ਹਾਂ। ਸੁਣਨ ਦੀਆਂ ਪਹਿਲੀਆਂ ਚਾਰ ਪੌੜੀਆਂ ਚੋਂ ਪਹਿਲੀਆਂ ਦੋ ਪੰਕਤੀਆਂ, ਸੁਣਿਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ। ਇਹਨੂੰ ਦੋ ਰੂਪ ਚ ਲਈਏ। ਸੁਣ ਕੇ ਹੀ ਸਿੱਧ ਪੀਰ ਸੁਰਨਾਥ ਬਣਿਆ ਜਾ ਸਕਦਾ ਹੈ। ਸੁਣ ਕੇ ਹੀ ਧਰਤ ਜੈਸੀ ਅੰਦਰ ਵਿਸ਼ਾਲਤਾ ਆ ਸਕਦੀ ਹੈ। ਧਰਤ ਧਵਲ ਆਕਾਸ਼, ਆਕਾਸ਼ ਜੈਸੀ ਉਚਾਈ ਆ ਸਕਦੀ ਹੈ। ਹੁਣ ਇਹਨੂੰ ਦੂਜੇ ਰੂਪ 'ਚ ਲਈਏ। ਜਿਹੜੇ ਸਿੱਧ ਪੀਰ ਸੁਰਨਾਥ ਬਣ ਜਾਂਦੇ ਨੇ, ਜੇਕਰ ਉਹ ਪਰਮਾਤਮਾ ਦੇ ਹੁਕਮ ਨੂੰ ਸੁਣਦੇ ਰਹਿੰਦੇ ਨੇ, ਉਹ ਆਪਣੀ ਸਿੱਧੀ ਦੇ ਉੱਤੇ ਟਿਕੇ ਰਹਿੰਦੇ ਨੇ। ਇਸੇ ਤਰ੍ਹਾਂ ਧਰਤ ਜਿਹੜੀ ਆ, ਇਹ ਵੀ ਪਰਮਾਤਮਾ ਦੇ ਹੁਕਮ ਨੂੰ ਮੰਨ ਰਹੀ ਹੈ, ਸੁਣ ਰਹੀ ਹੈ, ਇਸ ਲਈ ਧਰਤ ਟਿਕੀ ਹੋਈ ਹੈ। ਆਕਾਸ਼ ਆਪਣੀ ਜਗ੍ਹਾ ਦੇ ਉੱਤੇ ਟਿਕਿਆ ਹੋਇਆ ਹੈ, ਪਤਾ ਨਹੀਂ ਕਿਤਨੇ ਸਦੀਆਂ ਤੋਂ ਟਿਕਿਆ ਹੋਇਆ ਹੈ। ਧਰਤੀ ਕਿੰਨੇ ਸਦੀਆਂ ਤੋਂ ਟਿਕੀ ਹੋਈ। ਭਾਵ ਇਹ ਹੈ ਕਿ ਮਨ ਜਿਹੜਾ, ਇਹਨੂੰ ਅੰਦਰ ਆਤਮਿਕ ਤੌਰ ਤੇ ਲਈਏ। ਜੇ ਤੁਹਾਡਾ ਮਨ ਕਿਸੇ ਸਿੱਧੀ ਨੂੰ ਪ੍ਰਾਪਤ ਕਰ ਜਾਂਦਾ, ਉਹ ਸੁਣ ਕੇ ਕਰੇਗਾ, ਤੇ ਜੇ ਮਨ ਬਿਲਕੁਲ ਟਿਕਿਆ ਰਹਿਣਾ ਚਾਹੁੰਦਾ ਤੇ ਉਹਨੂੰ ਬਾਰ-ਬਾਰ ਸੁਣਨਾ ਪਵੇਗਾ ਗੁਰੂ ਦਾ ਉਪਦੇਸ਼। ਸਿਰਫ ਸੁਣਨਾ ਹੀ ਨਹੀਂ, ਮੰਨਣਾ ਵੀ ਪਵੇਗਾ, ਤਾਂ ਹੀ ਉਹਦੇ ਮਨ ਦੇ ਅੰਦਰ ਧਰਤ ਜੈਸੀ ਵਿਸ਼ਾਲਤਾ, ਆਕਾਸ਼ ਜੈਸੀ ਉਚਾਈ ਆਵੇਗੀ। ਦਾਸ ਕੋਲੋਂ ਉਸ ਮਾਲਕ ਦੇ ਪਰਮ ਪੂਰਨ ਪੁਰਖ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਣੀ ਦੇ ਤੁੱਛ ਬੁੱਧੀ ਅਨੁਸਾਰ ਵਿਚਾਰਧਾਰਾ ਰੱਖਣ ਦੇ ਵਿੱਚ ਅਗਰ ਕੋਈ ਗੁਸਤਾਖੀ ਹੋ ਗਈ ਤੇ ਬਾਰ-ਬਾਰ ਉਸ ਅਕਾਲ ਪੁਰਖ ਕੋਲੋਂ ਮਾਫੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੋਲੋਂ ਮਾਫੀ, ਔਰ ਉਹ ਸੰਗਤ ਜੋ ਸੁਲਝੀ ਹੋਈ ਹੈ ਉਹਨਾਂ ਕੋਲੋਂ ਸ਼ਮਾ ਜਾਚਨਾ ਦੀ ਉਮੀਦ ਰੱਖਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।